ਆਓ ਮੂਸੇ ਵਾਲਾ ਮੂਸੇ ਵਾਲਾ ਨਾਮ ਚੱਲੂਗਾ, ਵੈਰੀਆਂ ਨੂੰ ਇੱਕੋ ਮੈਂ ਤਾਂ ਗੱਲ ਕਹਿਣੀ ਆ।
ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕੀਤੀ ਆ ਔਰ ਪੰਜ ਸਾਲਾਂ ਦੇ ਵਿੱਚ ਆ ਕੇ ਪੂਰਾ ਭੜਥੂ ਪਾਤਾ ਸੀ ਜਿਹਨੂੰ ਕਹੀਏ ਆਪਾਂ।
ਭਾਵੇਂ ਅੱਜ ਉਹਨੂੰ ਜਾਨੋਂ ਮਾਰਤਾ, ਤੁਸੀਂ ਭਾਵੇਂ ਅੱਜ ਉਹਨੂੰ ਜਾਨੋਂ ਮਾਰਤਾ, ਸਾਰੀ ਦੁਨੀਆ ਹੀ ਐਂਡ ਤੱਕ ਫੈਨ ਰਹਿਣੀਆਂ। ਆਓ
ਬਸ ਮੈਂ ਬਾਈ ਜੀ ਨੂੰ ਯਾਦ ਕੀਤਾ, ਬਾਈ ਜੀ ਨੂੰ ਯਾਦ ਕਰਕੇ ਮੈਂ Song ਇਹ ਲਿਖਿਆ। ਨਾ ਮੈਂ ਹਾਲੇ ਤੱਕ ਰਿਕਾਰਡ ਕਰਾਇਆ, ਨਾ ਆਪਣੀ ਕੋਈ ਹੈਸੀਅਤ ਆ। ਅਤੇ ਇਹ ਆ ਵੀ ਜੇ ਆਪਣਾ ਕੋਈ Song ਇਹ ਰਿਕਾਰਡ ਕਰਨਾ ਚਾਹੂਗਾ ਤਾਂ ਆਪਾਂ ਕਰਾਵਾਂਗੇ, ਬਹੁਤ ਹੱਸ ਕੇ ਕਰਾਵਾਂਗੇ।
ਦੱਸ ਪੁੱਤ ਤੇਰਾ ਐਂਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਵੌਨ ਕਾਸ ਤੋਂ, ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ ਮੈਂ ਚੰਗਾ।
ਘੜੀਆਂ ਨੂੰ ਜੰਗਾਲ ਲੱਗ ਜਾਂਦੇ ਆ, ਸਮੇਂ ਨਹੀਂ ਰੁਕਦੇ। ਜੇ ਅੱਜ ਜ਼ਿੰਦਗੀ ਦੇ ਵਿੱਚ ਰਾਤ ਆ, ਕਦੇ ਸਵੇਰ ਜ਼ਰੂਰ ਚੜੂਗੀ। ਵੀ ਤੁਸੀਂ ਆਪਣੀ ਕੋਸ਼ਿਸ਼ ਕਰਦੇ ਰਹੋ, ਬਸ ਕੋਸ਼ਿਸ਼ ਕਰੋਗੇ ਇੱਕ ਨਾ ਇੱਕ ਦਿਨ ਤੁਹਾਡੀ ਮੰਜ਼ਿਲ ਜ਼ਰੂਰ ਨੇੜੇ ਆਊਗੀ।
ਤੇ ਚੰਦ ਚਮਕਾਉਣਾ ਚਾਹੁੰਦੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਤੇ ਨੇ ਆਏ ਇੱਥੇ ਭੁੱਖੇ ਫੇਮ ਦੇ ਨਾਮ ਤੇਰਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਸਿੱਧੂ ਮੂਸੇਵਾਲੇ ਦਾ ਅੱਜ ਜਨਮ ਦਿਨ ਹੈ। ਬਾਈ ਨੂੰ ਗਿਆ ਹੋਇਆ ਨੂੰ ਅੱਜ ਤਿੰਨ ਸਾਲ ਹੋ ਗਏ। ਸਿੱਧੂ ਮੂਸੇਵਾਲਾ ਅੱਜ ਵੀ ਪੂਰੀ ਦੁਨੀਆ ਤੇ ਰਾਜ ਕਰ ਰਿਹਾ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈ। ਲੋਕਾਂ ਨੇ ਆਪਣੇ ਦਿਲ ਦੇ ਉੱਤੇ, ਆਪਣੀਆਂ ਬਾਹਾਂ ਦੇ ਉੱਤੇ ਸਿੱਧੂ ਬਾਈ ਦੇ ਟੈਟੂ ਬਣਵਾਏ ਹੋਏ ਨੇ। ਅੱਜ ਇੱਕ ਐਸੇ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜੋ ਕਿ ਸਿੱਧੂ ਬਾਈ ਦਾ ਦਿਲੋਂ ਫੈਨ ਹੈ। ਵੈਸੇ ਫੈਨ ਤਾਂ ਸਾਰੀ ਦੁਨੀਆ ਆ, ਕਿਉਂਕਿ ਜਿਹੜੇ ਲੋਕਾਂ ਨੂੰ ਪੰਜਾਬੀ ਸੰਗੀਤ ਨਾਲ, ਪੰਜਾਬੀ ਗੀਤ ਨਾਲ ਪਿਆਰ ਨਹੀਂ ਸੀਗਾ, ਉਹ ਵੀ ਸਿੱਧੂ ਬਾਈ ਦੇ ਗੀਤ ਸੁਣਨ ਲੱਗ ਗਏ ਸੀਗੇ। ਜਿਵੇਂ ਉਹਨੇ ਆਪਣੇ ਗਾਣੇ ਦੇ ਵਿੱਚ ਜ਼ਿਕਰ ਵੀ ਕੀਤਾ ਸੀਗਾ ਵੀ ਫਿਲਮਾਂ ਵਾਲੇ ਵੀ ਅਸੀਂ ਮੂਸੇ ਪਿੰਡ ਆਉਣ ਲਾਤੇ ਸੀਗੇ, ਇਦਾਂ ਦਾ ਕੁਝ ਸੀਗਾ। ਗੱਲਬਾਤ ਕਰਦੇ ਹਾਂ। ਅੱਜ ਸਾਡੇ ਨਾਲ ਬਾਈ ਸਪੈਸ਼ਲ ਤੌਰ ਤੇ ਸਾਡੇ ਦਫ਼ਤਰ ਦੇ ਵਿੱਚ ਆਏ ਨੇ ਤੇ ਸਾਡੀ ਰਿਕੁਐਸਟ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੋਏ ਨੇ। ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਦੀਪ ਮੁੱਲਾਪੁਰੀ ਹੈ ਜੀ।
ਹਾਂਜੀ ਬਾਈ ਜੀ, ਅੱਜ ਸਿੱਧੂ ਬਾਈ ਦਾ ਜਨਮ ਦਿਨ ਵੀ ਹੈ ਤੇ ਸਾਡੀ ਰਿਕੁਐਸਟ ਤੇ ਤੁਸੀਂ ਅੱਜ ਸਾਡੇ ਕੋਲ ਆਏ ਹੋ। ਪਹਿਲਾਂ ਤਾਂ Ludhiana Live ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਭਾਜੀ।
ਬਾਈ ਜੀ, ਜਿੱਦਾਂ ਹੁਣ ਪੂਰੀ ਦੁਨੀਆ ਦੇ ਲੋਕਾਂ ਦੇ ਉੱਤੇ ਸਿੱਧੂ ਬਾਈ ਸਿੱਧੂ ਬਾਈ ਹੋਈ ਪਈ ਆ, ਲੋਕਾਂ ਦੇ ਦਿਲਾਂ ਦੇ ਵਿੱਚ, ਜ਼ੁਬਾਨ ਦੇ ਉੱਤੇ ਸਿੱਧੂ ਮੂਸੇਵਾਲੇ ਦਾ ਨਾਮ ਚੜਿਆ ਪਿਆ ਆ ਤੇ ਉਹਨਾਂ ਨੇ ਬਾਕੀ ਸਿੰਗਰਾਂ ਨੂੰ ਪਿੱਛੇ ਕਰਤਾ ਸੀਗਾ। ਬਹੁਤ ਸਾਰੇ ਗੀਤ ਐਸੇ ਲਿਖਤੇ ਸੀਗੇ, ਬਹੁਤ ਸਾਰੀਆਂ ਗੱਲਾਂ ਐਸੀਆਂ ਕਹਿਤੀਆਂ ਸੀਗੀਆਂ ਜਿਹੜੀਆਂ ਸੱਚਾਈ ਸੀਗੀਆਂ। ਤੁਸੀਂ ਕਿਸ ਤਰ੍ਹਾਂ ਉਹਨਾਂ ਦੇ ਫੈਨ ਹੋਏ ਹੋ ਤੇ ਸਿੱਧੂ ਬਾਈ ਬਾਰੇ ਤੁਸੀਂ ਵੀ ਕੁਝ ਲਿਖਿਆ ਆ ਤੇ ਆਪਾਂ ਸਾਰੀਆਂ ਗੱਲਾਂ ਅੱਜ ਕਰਾਂਗੇ, ਤੇ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਸਿੱਧੂ ਬਾਈ ਬਾਰੇ?
ਭਾਜੀ ਮੈਂ ਸਿੱਧੂ ਭਾਜੀ ਬਾਰੇ ਇਹ ਕਹਿਣਾ ਚਾਹੁੰਦਾ ਗਾ ਕਿਉਂਕਿ ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕੀਤੀ ਆ ਔਰ ਵਿੱਚ ਇੱਦਾਂ ਦੇ ਵੀ ਸਿੰਗਰ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਔਰ ਉਹਨਾਂ ਦੇ Song ਵੀ ਚੱਲੇ ਨੇ, ਪਰ ਫਿਰ ਵੀ ਇਹ ਵੀਰਾ ਜੀ ਨੇ, ਸਿੱਧੂ ਵੀਰਾ ਜੀ ਨੇ ਪੰਜ ਸਾਲਾਂ ਦੇ ਵਿੱਚ ਆ ਕੇ ਪੂਰਾ ਭੜਥੂ ਪਾਤਾ ਸੀ ਜਿਹਨੂੰ ਕਹੀਏ ਆਪਾਂ। ਅਤੇ ਜੇ ਆਪਾਂ ਕਹੀਏ ਵੀ ਉਹਨਾਂ ਨੂੰ ਜਨਮ ਦਿਨ ਦੀਆਂ ਆਪਾਂ ਮੁਬਾਰਕਾਂ ਕਿਵੇਂ ਦਈਏ, ਦਿਲ ਵੀ ਅੰਦਰੋਂ ਤੜਫਦਾ, ਆਪਾਂ ਕਹਿ ਤਾਂ ਸਕਦੇ ਨਹੀਂ ਵੀ ਮੁਬਾਰਕਾਂ, ਪਰ ਫਿਰ ਵੀ ਅੱਜ ਵੀ ਉਹਨਾਂ ਨੂੰ ਦਿਲ ਯਾਦ ਕਰਦਾ ਗਾ। ਹਾਂਜੀ।
ਕੋਈ ਬਾਈ ਨੂੰ ਕੋਈ ਟ੍ਰਿਬਿਊਟ ਕਰਨਾ ਹੋਵੇ ਤੁਸੀਂ, ਕੋਈ ਗਾਣਾ ਜਾਂ ਗੀਤ ਤੁਸੀਂ ਲਿਖਦੇ ਵੀ ਹੋ ਔਰ ਗਾਉਂਦੇ ਵੀ ਹੋ, ਤੇ ਕੁਛ ਉਹਨਾਂ ਦੇ ਬਾਰੇ ਕੁਛ ਕੋਈ ਮਾੜਾ ਮੋਟਾ ਗੀਤ ਰਾਹੀਂ ਕੋਈ ਕਹਿਣਾ ਚਾਹੋ?
ਹਾਂਜੀ ਵੀਰੇ ਜੀ, ਮੇਰੇ ਕੋਲੇ Song record, sorry record ਤਾਂ ਨਹੀਂ ਕੀਤਾ, ਬਟ ਲਿਖਿਆ ਹੋਇਆ ਹੈਗਾ Song। ਮੈਂ ਉਹ ਰਿਕਾਰਡਿੰਗ ਕਰਾਉਣਾ ਚਾਹੁੰਦਾ ਸੀਗਾ ਅਤੇ ਨਾ ਤਾਂ ਮੇਰੇ ਵਿੱਚ ਇੰਨੀ ਹੈਸੀਅਤ ਹੈਗੀ ਵੀ ਮੈਂ ਰਿਕਾਰਡ ਕਰਾ ਸਕਾਂ। ਅਤੇ ਬਹੁਤ ਵਧੀਆ Song ਆ, ਮੈਂ ਜੇ ਤੁਸੀਂ ਇਜਾਜ਼ਤ ਦਿਓ ਤਾਂ ਦੋ ਲਾਈਨਾਂ ਸੁਣਾ ਦਿੰਦਾ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਆਓ ਮੂਸੇ ਵਾਲਾ ਮੂਸੇ ਵਾਲਾ ਨਾਮ ਚੱਲੂਗਾ, ਵੈਰੀਆਂ ਨੂੰ ਇੱਕੋ ਮੈਂ ਤਾਂ ਗੱਲ ਕਹਿਣੀ ਆ। ਸਿੱਧੂ ਬਾਈ ਸਿੱਧੂ ਬਾਈ ਨਾਮ ਚੱਲੂਗਾ, ਵੈਰੀਆਂ ਨੂੰ ਇੱਕੋ ਮੈਂ ਤਾਂ ਗੱਲ ਕਹਿਣੀ ਆ। ਆਓ ਤੁਸੀਂ ਭਾਵੇਂ ਅੱਜ ਉਹਨੂੰ ਜਾਨੋਂ ਮਾਰਤਾ, ਤੁਸੀਂ ਭਾਵੇਂ ਅੱਜ ਉਹਨੂੰ ਜਾਨੋਂ ਮਾਰਤਾ, ਸਾਰੀ ਦੁਨੀਆ ਹੀ ਐਂਡ ਤੱਕ ਫੈਨ ਰਹਿਣੀ ਆ। ਆਓ ਮੂਸੇ ਵਾਲਾ ਮੂਸੇ ਵਾਲਾ ਨਾਮ ਚੱਲੂਗਾ, ਵੈਰੀਆਂ ਨੂੰ ਇੱਕੋ ਮੈਂ ਤਾਂ ਗੱਲ ਕਹਿਣੀ ਆ। ਸਿੱਧੂ ਬਾਈ ਸਿੱਧੂ ਬਾਈ ਨਾਮ ਚੱਲੂਗਾ, ਵੈਰੀਆਂ ਨੂੰ ਇੱਕੋ ਮੈਂ ਤਾਂ ਗੱਲ ਕਹਿਣੀ ਆ।
ਪਰ ਮੈਂ ਇਹ ਕਹਿਣਾ ਚਾਹੂੰਗਾ, ਚਾਹੇ ਬਾਈ ਅੱਜ ਆਪਣੇ ਦੁਨੀਆ ਵਿੱਚ ਨਹੀਂ ਹੈਗੇ, ਸਾਡੇ ਅੰਦਰ ਅੱਗ ਹੈਗੀ ਆ, ਜਿੱਦਣ ਸਾਡਾ ਕੋਈ ਗਾਣਾ ਹਿੱਟ ਹੋਊਗਾ ਅਸੀਂ ਸਿੱਧੂ ਬਾਈ ਦਾ Song ਵਿੱਚ ਜ਼ਰੂਰ ਜ਼ਿਕਰ ਕਰਾਂਗੇ।
ਬਾਈ ਜੀ, ਤੁਸੀਂ ਵੀ ਆਹ ਬਾਂਹ ਦੇ ਉੱਤੇ ਸਿੱਧੂ ਬਾਈ ਦੀ ਫੋਟੋ ਜਿਹੜੀ ਹੈਗੀ ਆ ਉਹ ਗੁਦਵਾਈ ਹੋਈ ਆ, ਤੇ ਮਤਲਬ ਵੀ ਹਰ ਇੱਕ ਰੋਮ ਰੋਮ ਦੇ ਵਿੱਚ ਵਸਦਾ ਆ ਉਹ, ਜਿਵੇਂ ਦਿਲਾਂ ਦੇ ਵਿੱਚ ਰਾਜ ਕਰਦਾ ਹੈ, ਤੇ ਉਹ ਤੁਸੀਂ ਆਪਣੀ ਬਾਂਹ ਤੇ ਖੁਦਵਾਇਆ।
ਹਾਂਜੀ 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 ਭਾਜੀ, ਮੈਂ ਹਮੇਸ਼ਾ ਯਾਦ ਕਰਦਾ ਇਹਨਾਂ ਨੂੰ ਅਤੇ ਮੇਰੇ ਰੂਮ ਦੇ ਵਿੱਚ ਵੀ ਮੈਂ ਫੋਟੋ ਲਾਈ ਹੋਈ ਆ ਅਤੇ ਮੈਨੂੰ ਬੜਾ ਵਧੀਆ ਲੱਗਦਾ, ਮੈਂ ਹਰ ਵਕਤ ਇਹਨਾਂ ਨੂੰ ਯਾਦ। ਹੁਣ ਮੈਂ ਇਹ ਕੋਸ਼ਿਸ਼ ਕਰਦਾ ਵੀ ਮੈਂ ਬਾਈ ਜੀ ਵਾਂਗੂ Song ਲਿਖਾਂ ਅਤੇ ਮੈਨੂੰ ਵਧੀਆ ਤੋਂ ਵਧੀਆ ਜਾਣੀ ਅਗਾਂਹ ਤਰੱਕੀ ਕਰਾਂ ਮੈਂ।
ਹੋਰ ਵੀ ਤੁਸੀਂ Song ਲਿਖੇ ਜਾਂ ਇੱਕੋ ਹੀ Song ਲਿਖਿਆ ਬਾਈ ਦਾ?
ਨਹੀਂ ਬਾਈ 'ਤੇ ਮੈਂ ਜੀ ਇੱਕੋ ਹੀ Song ਲਿਖਿਆ ਸੀ ਇੱਦਾਂ ਹੀ, ਜਿਵੇਂ ਮੰਨ ਲਓ ਬੈਠੇ ਬੈਠੇ ਇੱਕ ਵਕੀਲ ਨੂੰ ਕੇਸ ਲੜਨ ਵਾਸਤੇ ਸਬੂਤ ਦੀ ਲੋੜ ਹੁੰਦੀ ਹੈ, ਇੱਕ ਰਾਈਟਰ ਨੂੰ ਇੱਕ ਗੱਲ ਦੀ ਲੋੜ ਹੁੰਦੀ ਆ, ਫਿਰ Song ਲਿਖਿਆ ਜਾਂਦਾ। ਫਿਰ ਕਿਉਂਕਿ ਮੈਂ ਨਾਲ ਨਾਲ ਆਪਣਾ ਥੋ ਛੋਟਾ ਮੋਟਾ ਕੰਮਕਾਰ ਕਰਦਾ ਗਾ, ਹੌਲੀ ਹੌਲੀ ਤਰੱਕੀ ਕਰ ਰਿਹਾ। ਬਾਕੀ ਮੇਰੇ ਹੋਰ Song ਆਪਣੇ 'ਤੇ ਬਹੁਤ ਲਿਖੇ ਹੋਏ ਹੈਗੇ ਨੇ।
ਚਲੋ ਤੁਸੀਂ ਆਪਾਂ ਹੁਣ ਕੋਈ ਸਿੱਧੂ ਬਾਈ ਦਾ ਕੋਈ ਜਿਹੜਾ ਕੋਈ ਪਾਪੂਲਰ ਗੀਤ ਜਿਹੜਾ, ਵੈਸੇ ਤਾਂ ਉਹਨਾਂ ਦੇ ਸਾਰੇ ਪਾਪੂਲਰ ਗੀਤ ਹੈ, ਕੋਈ ਪਾਪੂਲਰ ਗੀਤ ਕੋਈ ਤੁਹਾਡੇ ਦਿਮਾਗ 'ਚ ਆਉਂਦਾ ਹੋਵੇ ਸਿੱਧੂ ਬਾਈ ਬਾਰੇ?
ਹਾਂਜੀ ਹੈਗੇ ਨੇ ਜੀ, ਜਿਹੜਾ ਉਹਨਾਂ ਦਾ ਸੀਗਾ,
ਦੱਸ ਪੁੱਤ ਤੇਰਾ ਐਂਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਵੌਨ ਕਾਸ ਤੋਂ, ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਤੇ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਤੇਰਾ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ।
ਵਾਹ ਜੀ ਵਾਹ, ਬਹੁਤ ਵਧੀਆ ਤੁਸੀਂ ਤਾਂ ਗਾਉਂਦੇ ਹੋ। ਤੇ ਹੁਣ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਉਹਨਾਂ ਨੇ ਯਾਰ ਬਹੁਤ ਥੋੜ੍ਹੇ ਬਣਾਏ ਸੀ ਪਰ ਵਧੀਆ ਬਣਾਏ ਸੀਗੇ, ਤੇ ਯਾਰੀ ਤੇ ਆਪਾਂ ਗੱਲ ਕਰ ਲੈਂਦੇ ਹਾਂ ਵੀ ਕਿੱਦਾਂ ਦਾ ਉਹ ਉਹਨਾਂ ਦਾ ਸੁਭਾਅ ਸੀਗਾ। ਤੁਸੀਂ ਕਦੇ ਮਿਲੇ ਹੋ ਜਾਂ ਤੁਸੀਂ ਉਹਨਾਂ ਨੂੰ ਮਿਲਣ ਅ, ਦੀ ਕੋਸ਼ਿਸ਼ ਕੀਤੀ ਹੈ?
ਭਾਜੀ ਮਿਲਣ ਦੀ ਤਾਂ ਵੀਰੇ ਜੀ ਮੈਂ ਕੋਸ਼ਿਸ਼ ਬਹੁਤ ਕੀਤੀ ਆ, ਪਰ ਉਹਨਾਂ ਦੇ ਪਿੰਡ ਪਿੰਡ ਹਾਂਜੀ ਹਾਂਜੀ ਪਿੰਡ ਤੱਕ ਨਹੀਂ ਪਹੁੰਚ ਸਕਿਆ, ਕਿਉਂਕਿ ਮੈਂ ਵੀ ਜਿੰਨਾ ਕੁ ਕਮਾਉਂਦਾ ਉਨਾ ਕੁ ਮੈਂ ਘਰ ਦੇ ਖਰਚੇ ਆਪਦੇ ਹੈ ਨਾ ਕਰਦਾ।
ਸਟੇਟਸ ਤੱਕ ਨਹੀਂ ਪਹੁੰਚ ਸਕੇ।
ਅਤੇ ਜਿਹੜੇ ਆਪਾਂ ਕਹੀਏ ਵੀ ਹੀਰਿਆਂ ਵਰਗੇ ਯਾਰ ਜਿਹੜੇ ਹੁੰਦੇ ਨਾ, ਉਹ ਬੜੀ ਕਿਸਮਤ ਵਾਲੇ ਬੰਦੇ ਨੂੰ ਮਿਲਦੇ ਆ। ਔਰ ਉਹਨਾਂ ਦੇ ਕੋਲੇ ਹੈਗੇ ਸੀਗੇ, ਜਿਵੇਂ ਆਪਣੇ Song Canada ਤੋਂ ਜਿਹੜੇ ਬਾਈ ਹੁਣੀ ਬਿਗ ਬੋਰਡ ਵਾਲੇ ਕਰਦੇ ਸੀਗੇ, ਅਤੇ ਉਹਨਾਂ ਨੂੰ ਬਹੁਤ ਅੱਛਾ ਉਹਨਾਂ ਨੇ ਲਾਂਚ ਕੀਤਾ, ਬੜੀ ਹੈਲਪ ਵੀ ਕੀਤੀ ਉਹਨਾਂ ਦੀ ਹੈ ਨਾ। ਅਤੇ ਮੈਂ ਤਾਂ ਕਹਿੰਦਾ ਪਰਮਾਤਮਾ ਅੱਗੇ ਹੀ ਅਰਦਾਸ ਆ ਮੈਨੂੰ ਵੀ ਵਧੀਆ ਦੋਸਤ ਮਿਲਣ।
ਅੱਜ ਕੱਲ੍ਹ ਤਾਂ ਵੈਸੇ ਟੰਗਾ ਖਿੱਚਣ ਵਾਲੇ ਜ਼ਿਆਦਾ ਲੱਭਦੇ ਨੇ, ਕਿਉਂਕਿ ਉਹਨਾਂ ਨੂੰ ਵੀ ਕਿਤੇ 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 ਨਾ ਕਿਤੇ ਅ, ਟੰਗਾ ਖਿੱਚਣ ਵਾਲੇ ਬਹੁਤ ਸੀਗੇ ਤੇ ਉਹਨਾਂ ਨੇ ਉਹਨਾਂ ਤੇ ਗੀਤ ਵੀ ਲਿਖੇ ਸੀਗੇ। ਤੁਹਾਡੇ ਨਾਲ ਵੀ ਇਦਾਂ ਦਾ ਹੁੰਦਾ ਕੁਝ?
ਵੀਰੇ ਜੀ ਗੱਲ ਇਹ ਆ ਵੀ ਮੇਰੇ ਦੋਸਤ ਵੀ ਕੈਨੇਡਾ 'ਚ ਵੀ ਬੈਠੇ ਆ, ਅਮਰੀਕਾ 'ਚ ਵੀ ਨੇ ਹੈਗੇ, ਅਤੇ ਮੰਨ ਲਓ ਵੀ ਸੌ ਦੇ ਵਿੱਚੋਂ ਜੇ ਉਹਨਾਂ ਨੇ ਮੈਨ ਮੈਨੂੰ ਸੌ ਦੇ ਵਿੱਚੋਂ ਜੇ ਸੱਤਰ ਪਰਸੈਂਟ ਦੀ ਉਹਨਾਂ ਦੇ ਜ਼ਰੂਰਤ ਆ, ਮੈਨੂੰ ਉਹਨਾਂ ਦੀ ਲੋੜ ਆ, ਜੇ ਉਹਨਾਂ ਨੇ ਮੇਰੀ ਹੈਲਪ ਸੌ ਦੇ ਵਿੱਚੋਂ ਦਸ ਪਰਸੈਂਟ ਕੀਤੀ ਆ, ਅਤੇ ਉਹਨਾਂ ਨੇ ਬਾਅਦ 'ਚੋਂ ਨਾ ਤਾਂ ਮੇਰਾ ਫੋਨ ਚੱਕਣਾ। ਹੈਲਪ ਕਰਦੇ ਵੀ ਆ, ਮੈਂ ਇਹ ਨਹੀਂ ਕਹਿੰਦਾ ਨਹੀਂ ਕਰਦੇ, ਪਰ ਉਹ ਮੈਨੂੰ ਫੀਲ ਕਰਾ ਦਿੰਦੇ ਆ ਵੀ ਤੇਰੀ ਇੰਨੀ ਕੁ ਔਕਾਤ ਸੀਗੀ, ਤੂੰ ਇੱਥੇ ਹੀ ਰੁਕ। ਅਤੇ ਨਾ ਤਾਂ ਮੇਰਾ ਫੋਨ ਚੱਕਦੇ ਆ, ਨਾ ਮੇਰੇ ਨਾਲ ਕੋਈ ਗੱਲ ਕਰਦੇ ਆ। ਅਤੇ ਕਈ ਵਾਰੀ ਮੇਰੇ ਨਾਲ ਤਾਂ ਇੱਦਾਂ ਵੀ ਹੋਇਆ ਵੀ ਮੈਨੂੰ ਕਹਿ ਦਿੰਦੇ ਆ ਵੀ ਦੀਪ ਫਾਈਲ ਤਿਆਰ ਕਰ ਵੀ ਅਸੀਂ ਆ ਰਹੇ ਹਾਂ, ਵੀ ਤੇਰਾ ਇੱਧਰਲਾ ਵੀਜ਼ਾ ਲਵਾਵਾਂਗੇ। ਅਤੇ ਮੈਂ ਕਈ ਵਾਰ ਮੈਂ ਬਿਆਸ ਤੋਂ ਪੈਸੇ ਚੱਕੇ ਵੀ, ਮੈਂ ਫਾਈਲ ਵੀ ਤਿਆਰ ਕੀਤੀ, ਅਤੇ ਬਾਅਦ 'ਚੋਂ ਕੋਈ ਉਹਨਾਂ ਵੱਲੋਂ ਰਿਸਪੋਂਸ ਨਹੀਂ ਆਇਆ।
ਅੱਛਾ, ਵਿਆਜ ਤੇ ਪੈਸੇ ਚੱਕੇ, ਮੁੜ ਕੇ ਫਿਰ ਉਹ ਅ, ਕਰਜ਼ਾ ਲਾਤਾ ਕਿ ਨਹੀਂ?
ਨਹੀਂ ਭਾਅ ਜੀ, ਹਲੇ ਕਿਤੋਂ ਵਿਆਜ ਹੀ ਮੋੜੀ ਜਾਂਦੇ ਹਾਂ।
ਅੱਛਾ,
ਹਾਂਜੀ ਭਾਅ ਜੀ। ਅਤੇ
ਤੇ ਫਿਰ ਹੁਣ ਤੁਸੀਂ ਗੀਤ ਵੀ ਲਿਖਦੇ ਹੋ, ਕਿੰਨੇ ਕੁ ਗੀਤ ਹੁਣ ਤੱਕ ਤੁਸੀਂ ਲਿਖ ਚੁੱਕੇ ਹੋ?
ਭਾਅ ਜੀ Song ਤਾਂ ਮੈਂ ਬਹੁਤ ਲਿਖੇ ਅਤੇ ਕਾਫੀ ਰਿਲੀਜ਼ ਵੀ ਹੋਏ ਆਪਣੇ।
ਗਾਏ ਵੀ ਕਿਸੇ ਸਿੰਗਰ ਨੇ?
ਨਹੀਂ, ਕਿਸੇ ਸਿੰਗਰ ਨੇ ਨਹੀਂ ਗਾਏ ਜੀ। ਹਾਂਜੀ ਹਾਂਜੀ, ਮੈਂ ਆਪ ਹੀ ਗਾਇਆ।
ਅੱਛਾ, ਆਪ ਹੀ ਗਾਏ ਆ?
ਹੁਣ ਬਾਈ ਜਗਪਾਲ ਸੰਧੂ ਜੀ ਗਾ ਰਹੇ ਨੇ ਮੇਰਾ Song, ਜਿਨ੍ਹਾਂ ਦਾ Song ਬਹੁਤ ਹਿੱਟ ਹੋਇਆ ਸੀ, ਮਿਲੀਅਨ ਦੇ ਵਿੱਚ ਹੋਇਆ ਸੀਗਾ।
ਸ਼ੂਟ ਦਾ ਆਰਡਰ ਹੋ ਗਿਆ ਨੀ ਤੇਰੇ ਯਾਰ ਨੂੰ ਪਤਲੀਏ ਨਾਰੇ, ਸ਼ੂਟਰ ਮੂਵੀ ਵਿੱਚ ਵੀ ਆਇਆ ਸੀਗਾ।
ਹਾਂ ਹਾਂ। ਅੱਛਾ ਜੀ।
ਅਤੇ ਹੁਣ ਬਾਈ ਜੀ ਮੇਰਾ Song ਗਾ ਰਹੇ ਨੇ, ਤੇਰੇ ਯਾਰ ਨੂੰ ਪੁਲਿਸ ਲਾ ਕੇ ਫਿਰਦੀ ਕਚਹਿਰੀ ਵਿੱਚ ਹੱਥ ਕੜੀਆਂ।
ਅੱਛਾ
ਹਾਂਜੀ, ਉਹ ਮੇਰਾ Song ਲਿਖਿਆ ਹੋਇਆ ਜੀ।
ਅੱਛਾ, ਤੇ ਉਹ ਰਿਲੀਜ਼ ਹੋ ਗਿਆ?
ਹਾਂਜੀ। ਨਹੀਂ, ਹਾਲੇ ਰਿਲੀਜ਼ ਹੋਣਾ ਬਾਈ ਜੀ।
ਅੱਛਾ, ਆਪਾਂ ਪਹਿਲਾਂ ਫਿਰ ਉਹਨੂੰ ਗਾ ਨਹੀਂ ਸਕਦੇ ਹਨਾ, ਫਿਰ ਵਿੱਚ ਕੋਈ ਕਾਪੀਰਾਈਟ ਦਾ ਕੋਈ ਸਿਸਟਮ ਪੈ ਜਾਊਗਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੁਝ ਸਿੱਧੂ ਬਾਈ ਬਾਰੇ ਕੁਝ, ਜਿਵੇਂ ਹੁਣ ਤੁਸੀਂ ਇਹ ਗਾਣਾ ਲਿਖਿਆ ਵਾ, ਇਹ ਗਾਣਾ ਇਹਨਾਂ ਨੂੰ ਟ੍ਰਿਬਿਊਟ ਕੀਤਾ ਤੁਸੀਂ ਜਾਂ ਇਹਨਾਂ ਦੇ ਵੈਸੇ ਹੀ ਤੁਸੀਂ ਚਾਹਵਾਨ ਸੀਗੇ ਤਾਂ ਲਿਖਤਾ?
ਭਾਅ ਜੀ ਬਸ ਮੈਂ ਬਾਈ ਜੀ ਨੂੰ ਯਾਦ ਕੀਤਾ, ਬਾਈ ਜੀ ਨੂੰ ਯਾਦ ਕਰਕੇ ਮੈਂ Song ਇਹ ਲਿਖਿਆ। ਨਾ ਮੈਂ ਹਾਲੇ ਤੱਕ ਰਿਕਾਰਡ ਕਰਾਇਆ, ਨਾ ਆਪਣੀ ਕੋਈ ਹੈਸੀਅਤ ਆ। ਅਤੇ ਇਹ ਆ ਵੀ ਜੇ ਆਪਣਾ ਕੋਈ Song ਇਹ ਰਿਕਾਰਡ ਕਰਨਾ ਚਾਹੂਗਾ ਤਾਂ ਆਪਾਂ ਕਰਾਵਾਂਗੇ, ਬਹੁਤ ਹੱਸ ਕੇ ਕਰਾਵਾਂਗੇ। ਹਾਂਜੀ।
ਤੇ ਹੋਰ ਹੁਣ ਜਿੱਦਾਂ ਅੱਜ ਕੱਲ੍ਹ ਤੱਤੇ ਤੱਤੇ ਗੀਤ ਬਹੁਤ ਲਿਖਦੇ ਲੋਕ, ਹਾਂ, ਜਿਵੇਂ ਭੜਕਾਊ ਗੀਤ ਲਿਖਦੇ ਆ, ਨਸ਼ਿਆਂ ਨੂੰ ਬੜਾਵਾ ਦੇਣ ਵਾਲੇ ਗੀਤ ਲਿਖਦੇ ਆ, ਅਸਲੇ ਨੂੰ ਬੜਾਵਾ ਦੇਣ ਵਾਲੇ ਲਿਖਦੇ ਆ, ਤੁਸੀਂ ਵੀ ਇਸ ਤਰ੍ਹਾਂ ਦੇ ਲਿਖਦੇ ਆ ਕਿ ਤੁਹਾਡੀ ਕੋਈ ਸੋਚ ਵੱਖਰੀ ਹੈ?
ਨਹੀਂ ਭਾਅ ਜੀ, ਆਪ ਮੈਂ ਕਦੇ ਨਸ਼ੇ 'ਤੇ ਨਹੀਂ ਲਿਖਿਆ, ਨਾ ਕੋਈ ਭੜਕਾਊ ਲਿਖਿਆ ਗਾ। ਅਤੇ ਮਾਇੰਡ ਵੀ ਵੈਸੇ ਉਦੋਂ ਚੱਲਦਾ ਗਾ ਜਦੋਂ ਥੋੜ੍ਹੀ ਜੇਬ ਭਾਰੀ ਹੋਵੇ। ਜਦੋਂ ਜੇਬ ਭਾਰੀ ਨਹੀਂ ਹੈਗੀ, ਫਿਰ ਤੁਹਾਨੂੰ ਪਤਾ ਹੀ ਆ, ਆਟੇ ਵਾਲੀ ਢੋਲੀ 'ਚ ਹੀ ਧਿਆਨ ਰਹਿੰਦਾ ਗਾ। ਉੱਧਰੋਂ ਤਾਂ ਬੰਦਾ ਕਹਿੰਦਾ ਹੋਵੇ ਮੈਂ ਕਲਮ ਦੇ ਨਾਲ Song ਲਿਖਾਂ, ਅਤੇ ਉੱਧਰੋਂ ਜਦੋਂ ਘਰੇ ਡੱਬੇ ਖੜਕਦੇ ਹੋਣ, ਫਿਰ ਉੱਥੇ ਭਾਅ ਜੀ Song ਯਾਦ ਨਹੀਂ ਆਉਂਦੇ, ਫਿਰ ਉੱਥੇ ਗਰੀਬੀ ਮਾਰ ਜਾਂਦੀ ਆ।
ਕੀ ਕੰਮ ਕਰਦੇ ਆ ਬਾਈ ਜੀ?
ਮੈਂ ਭਾਅ ਜੀ ਪੇਂਟ ਦਾ ਕੰਮ ਕਰਦਾ। ਹਾਂਜੀ।
ਸ਼ੌਂਕ ਹੈਗਾ ਆਪਾਂ ਨੂੰ ਗਾਣੇ ਲਿਖਣ ਦਾ ਵੀ ਤੇ ਗਾਉਣ ਦਾ ਵੀ?
ਹਾਂਜੀ ਭਾਅ ਜੀ, ਸ਼ੌਂਕ ਬਹੁਤ।
ਤੇ ਫਿਰ ਜਦੋਂ ਪੇਂਟ ਤੁਸੀਂ ਕਰਦੇ ਹੋ ਤਾਂ ਫਿਰ ਉਦੋਂ ਨਾਲ ਨਾਲ ਫਿਰ ਗੀਤ ਵੀ ਗੁਣਗੁਣਾਉਂਦੇ ਹੋਣੇ ਆ?
ਹਾਂਜੀ ਭਾਅ ਜੀ, ਜਿੱਥੇ ਵੀ ਜਾਂਦਾ ਪੇਂਟ ਕਰਦਾ ਉੱਥੇ ਹੀ। ਹਾਂਜੀ।
ਤੇ ਅੱਜ ਸਿੱਧੂ ਬਾਈ ਦਾ ਜਨਮ ਦਿਨ ਆ, ਤੇ ਹੁਣ ਤੁਸੀਂ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਦਿਲ ਨਹੀਂ ਕਰਦਾ ਵੀ ਉਹਨਾਂ ਨੂੰ ਵਧਾਈ ਦਈਏ, ਕਿਉਂਕਿ ਜੇ ਅੱਜ ਵਿੱਚ ਹੁੰਦੇ ਤਾਂ ਵਧੀਆ ਤਰੀਕੇ ਨਾਲ ਆਪਾਂ ਉਹਨਾਂ ਨੂੰ ਸੈਲੀਬ੍ਰੇਟ ਕਰ ਸਕਦੇ ਸੀਗੇ।
ਹਾਂਜੀ ਹਾਂਜੀ ਭਾਅ ਜੀ, ਰਾਤ ਵੀ ਸਾਡੇ ਥੋੜ੍ਹੀ ਜਿਹੀ ਪੰਜ ਸੱਤ ਮੁੰਡਿਆਂ 'ਚ ਰਾਏ ਬਣੀ ਸੀ, ਕਹਿੰਦੇ ਵੀ ਆਪਾਂ ਕੇਕ ਲਿਆ ਕੇ ਕੇਕ ਕੱਟੀਏ, ਵਿਸ਼ ਕਰੀਏ ਬਾਈ ਜੀ ਨੂੰ। ਮੈਂ ਕਿਹਾ ਯਾਰ ਵੀ ਮੇਰਾ ਦਿਲ ਨਹੀਂ ਮੰਨਦਾ ਵੀ ਆਪਾਂ ਨਹੀਂ ਐਂ ਕਰਨਾ। ਹਾਂਜੀ, ਜੇ ਉਹ ਆਪ ਹੁੰਦੇ ਤਾਂ ਕਰਦੇ, ਵਧੀਆ ਵੀ ਲੱਗਦਾ ਸੀਗਾ। ਹਾਂਜੀ।
ਕੀ ਤੁਸੀਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਜਿੱਦਾਂ ਹੁਣ ਅੱਜ ਕੱਲ੍ਹ ਬਹੁਤ ਹੀ ਦਿਖਾਵੇ ਵਾਲਾ ਜ਼ਮਾਨਾ ਆ, ਸੋਸ਼ਲ ਮੀਡੀਆ ਦਿਖਾਣਾ ਜ਼ਮਾਨਾ ਹੈਗਾ ਵਾ, ਹਰ ਕੋਈ ਬੰਦਾ ਸੋਸ਼ਲ ਮੀਡੀਆ 'ਤੇ ਲਾਈਵ ਹੋ ਜਾਂਦਾ ਅਤੇ ਆਪਣੇ ਬਾਰੇ ਵੱਧ ਚੜ੍ਹ ਕੇ ਦੱਸਦਾ ਆ, ਅਤੇ ਤੁਸੀਂ ਕੀ ਸੋਚਦੇ ਹੋ ਜਾਂ ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ ਵੀ ਕਿਸ ਤਰ੍ਹਾਂ ਦੇ ਗੀਤ ਸੁਣਿਆ ਕਰਨ ਜਾਂ ਲਿਖਿਆ ਕਰਨ?
ਮੈਂ ਭਾਅ ਜੀ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੂੰਗਾ ਵੀ ਇੱਥੇ ਕੋਈ ਕਿਸੇ ਦਾ ਨਹੀਂ ਹੈਗਾ, ਨਾ ਕੋਈ ਯਾਰ ਆ, ਨਾ ਕੋਈ ਦੋਸਤ ਆ। ਵੀ ਘੜੀਆਂ ਨੂੰ ਜੰਗਾਲ ਲੱਗ ਜਾਂਦੇ ਆ, ਸਮੇਂ ਨਹੀਂ ਰੁਕਦੇ ਹੁੰਦੇ। ਘੜੀਆਂ ਨੂੰ ਜੰਗਾਲ ਲੱਗ ਜਾਂਦੇ ਆ, ਸਮੇਂ ਨਹੀਂ ਰੁਕਦੇ। ਜੇ ਅੱਜ ਜ਼ਿੰਦਗੀ ਦੇ ਵਿੱਚ ਰਾਤ ਆ, ਕਦੇ ਸਵੇਰ ਜ਼ਰੂਰ ਚੜ੍ਹੂਗੀ। ਵੀ ਤੁਸੀਂ ਆਪਣੀ ਕੋਸ਼ਿਸ਼ ਕਰਦੇ ਰਹੋ, ਬਸ ਕੋਸ਼ਿਸ਼ ਕਰੋਗੇ ਇੱਕ ਨਾ ਇੱਕ ਦਿਨ ਤੁਹਾਡੀ ਮੰਜ਼ਿਲ ਜ਼ਰੂਰ ਨੇੜੇ ਆਊਗੀ।
ਜੀ ਬਿਲਕੁਲ, ਤੁਸੀਂ ਸੁਣਿਆ ਆ, ਇਹਨਾਂ ਨੂੰ ਇਹ ਕਿਹਾ ਆ ਵੀ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਆ ਉਹ ਯਾਰੀ ਦੋਸਤੀ ਦਾ ਨਹੀਂ ਰਹਿ ਗਿਆ, ਸਿਰਫ ਫਾਇਦੇ ਦਾ ਜ਼ਮਾਨਾ ਆ। ਜੇ ਤੁਹਾਨੂੰ ਲੋਕਾਂ ਤੋਂ ਕੁਝ, ਜੇ ਤੁਹਾਡੇ ਤੋਂ ਕਿਸੇ ਨੂੰ ਕੋਈ ਫਾਇਦਾ ਹੁੰਦਾ ਤੇ ਤਾਂ ਹੀ ਤੁਹਾਡੇ ਨਾਲ ਲੋਕ ਖੜੇ ਨੇ, ਅਦਰਵਾਈਜ਼ ਤੁਹਾਨੂੰ ਪਿੱਛੇ ਕਰ ਦੇਣਗੇ ਜਾਂ ਤੁਸੀਂ ਅੱਗੇ ਵਧ ਰਹੇ ਹੋ ਤਾਂ ਤੁਹਾਨੂੰ ਪਿੱਛੇ ਖਿੱਚ ਲੈਣਗੇ। ਸੋ ਅੱਜ ਸਿੱਧੂ ਮੂਸੇਵਾਲੇ ਬਾਈ ਦਾ ਜਾਣੀ ਕਿ ਜਨਮ ਦਿਹਾੜਾ ਹੈਗਾ ਵਾ, ਤੇ ਜਨਮ ਦਿਨ ਵਾਲੇ ਦਿਨ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਗੀਤ ਵੀ ਟ੍ਰਿਬਿਊਟ ਕੀਤੇ ਨੇ। ਬਾਈ ਜੀ ਨੇ ਵੀ ਉਹਨਾਂ ਨੂੰ ਇੱਕ ਗੀਤ ਉਹਨਾਂ ਬਾਰੇ ਲਿਖਿਆ ਸੀਗਾ ਤੇ ਤੁਸੀਂ ਸੁਣਿਆ ਆ। ਤੁਹਾਨੂੰ ਇਹ ਗੀਤ ਕਿਸ ਤਰ੍ਹਾਂ ਦਾ ਲੱਗਿਆ ਆ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.